ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਤੇਰਾਂ, ਚੌਦਾਂ ਤੇ ਪੰਦਰਾਂ ਮਾਰਚ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਕੌਮੀ ਤਿਉਹਾਰ ਹੋਲੇ ਮਹੱਲੇ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪ੍ਰਸ਼ਾਸਨ ਵੱਲੋਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਹਨ ਅਤੇ ਹਰ ਸਾਲ ਹੋਲਾ ਮਹੱਲਾ ਦੇ ਮੌਕੇ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਵਿਖੇ ਵੱਖ-ਵੱਖ ਗੁਰੂ ਘਰਾਂ ਵਿੱਚ ਨਤਮਸਤਕ ਹੁੰਦੀ ਹੈ, ਜਿਸ ਲਈ ਪ੍ਰਸ਼ਾਸਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਆਪਕ ਪ੍ਰਬੰਧ ਕੀਤੇ ਜਾਂਦੇ ਹਨ। ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ, ਉੱਥੇ ਹੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਮੈਨੇਜਮੈਂਟ ਵੱਲੋਂ ਵੀ ਹੋਲਾ ਮਹੱਲਾ ਸੰਬੰਧੀ ਵਧੀਆ ਪ੍ਰਬੰਧ ਕਰਨ ਦੇ ਮੰਤਵ ਨਾਲ ਕਾਰਜ ਆਰੰਭ ਕਰ ਦਿੱਤੇ ਗਏ ਹਨ। ਉਧਰ ਜ਼ਿਲ੍ਹਾ ਰੂਪਨਗਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਜਿੱਥੇ ਹਰ ਤਰ੍ਹਾਂ ਦੇ ਪ੍ਰਬੰਧਾਂ ਲਈ ਜ਼ਿਲ੍ਹਾ ਪ੍ਰਸ਼ਾਸਨ ਬੜੀ ਮਿਹਨਤ ਨਾਲ ਕੰਮ ਕਰ ਰਿਹਾ ਹੈ, ਉੱਥੇ ਹੀ ਖਾਸ ਤੌਰ ਤੇ ਹੋਲਾ ਮਹੱਲਾ ਮੌਕੇ ਸੰਗਤ ਦੇ ਰੂਪ ਵਿੱਚ ਪੁੱਜਣ ਵਾਲੇ ਨੌਜਵਾਨਾਂ ਨੂੰ ਜਾਬਤੇ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜਿਹੜੇ ਨੌਜਵਾਨ ਟਰੈਕਟਰਾਂ ਤੇ ਉੱਚੀ ਡੀਜੇ ਲਗਾ ਕੇ ਅਤੇ ਮੋਟਰਸਾਈਕਲਾਂ ਦੇ ਸਲੈਂਸਰ ਖੋਲ੍ਹ ਕੇ ਆਉਣਗੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮੇਲਾ ਸਥਾਨ ਤੋਂ ਕਾਫੀ ਦੂਰ ਤੇ ਵੱਖ-ਵੱਖ ਸਥਾਨਾਂ ਤੇ ਚੈਕਿੰਗ ਸੈਂਟਰ ਬਣਾਏ ਜਾਣਗੇ ਤਾਂ ਕਿ ਡਿਸਿਪਲਿਨ ਭੰਗ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੇ ਕਿਹਾ ਕਿ ਹੋਲਾ ਮਹੱਲਾ ਸਿੱਖਾਂ ਦਾ ਕੌਮੀ ਤਿਉਹਾਰ ਹੈ। ਉਹਨਾਂ ਪਰਿਵਾਰਕ ਮੈਂਬਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਹੋਲਾ ਮਹੱਲਾ ਤੇ ਭੇਜਣ ਮੌਕੇ ਇਹ ਖਾਸ ਧਿਆਨ ਰੱਖਿਆ ਜਾਵੇ ਕਿ ਨਾ ਹੀ ਮੋਟਰਸਾਈਕਲ ਦੇ ਸਾਇਲੈਂਸਰ ਖੋਲ੍ਹੇ ਜਾਣ ਅਤੇ ਨਾ ਹੀ ਉੱਚੀ ਉੱਚੀ ਡੀਜੇ ਲਗਾ ਕੇ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਈ ਜਾਵੇ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਨੇ ਦੱਸਿਆ ਕਿ ਹਰ ਵਾਰ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਹਾਇਸ਼ਾਂ ਦੇ ਲੰਗਰਾਂ ਦੇ ਵਿਆਪਕ ਪ੍ਰਬੰਧ ਕੀਤੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਤੀਹ ਤੋਂ ਚਾਲੀ ਲੱਖ ਦੇ ਕਰੀਬ ਸੰਗਤ ਹੋਲਾ ਮਹੱਲਾ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੁੱਜਦੀ ਹੈ ਅਤੇ ਜਿੰਨੇ ਮਰਜ਼ੀ ਵੱਡੇ ਪ੍ਰਬੰਧ ਕੀਤੇ ਜਾਣ, ਉਹ ਪ੍ਰਬੰਧ ਹਮੇਸ਼ਾ ਨਾਕਾਫੀ ਹੁੰਦੇ ਹਨ, ਪਰੰਤੂ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਧਾਰਮਿਕ ਜਥੇਬੰਦੀਆਂ ਹੋਲਾ ਮਹੱਲਾ ਦੀ ਆਮਦ ਤੋਂ ਪਹਿਲਾਂ ਪ੍ਰਬੰਧਾਂ ਨੂੰ ਪੂਰਾ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਸਰਬੰਸਦਾਨੀ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੁਆਰਾ ਆਪਣੇ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤਾ ਹੋਇਆ ਕੌਮੀ ਤਿਉਹਾਰ ਹੋਲਾ ਮਹੱਲਾ, ਜੋ ਹਰ ਸਾਲ ਸਮੁੱਚਾ ਹੀ ਖਾਲਸਾ ਪੰਥ ਬੜੀ ਚੜ੍ਹਦੀ ਕਲਾ, ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਉਂਦਾ ਹੈ। ਇਸ ਸਾਲ ਦੋ ਹਜ਼ਾਰ ਪੰਜੀ ਦੇ ਵਿੱਚ ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ, ਜੋ ਦਸ ਮਾਰਚ ਤੋਂ ਲੈ ਕਰਕੇ ਪੰਦਰਾਂ ਮਾਰਚ ਤੱਕ ਸਮੁੱਚੇ ਹੀ ਖਾਲਸਾ ਪੰਥ ਵੱਲੋਂ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਮਨਾਇਆ ਜਾ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਇਸ ਪਾਵਨ ਪਵਿੱਤਰ ਤਿਉਹਾਰ ਉੱਤੇ ਬੇਅੰਤ ਸੰਗਤਾਂ ਇਸ ਪਾਵਨ ਪਵਿੱਤਰ ਅਸਥਾਨ ਉੱਤੇ ਨਤਮਸਤਕ ਹੁੰਦੀਆਂ ਨੇ, ਉੱਥੇ ਹੀ ਵੇਖਣ ਵਿੱਚ ਆਉਂਦਾ ਹੈ ਕਿ ਸਾਡੇ ਨੌਜਵਾਨ ਵੀਰ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਲਾ ਕਰਕੇ ਸ਼ੋਰ ਮਚਾਉਂਦੇ ਹੋਏ, ਗੀਤ ਲਾ ਕਰਕੇ ਉਹ ਇੱਥੇ ਪਹੁੰਚਦੇ ਨੇ। ਉਹਨਾਂ ਨੂੰ ਬੇਨਤੀ ਹੈ ਮੇਰੇ ਵੀਰਾਂ ਨੂੰ ਕਿ ਇਹੋ ਜਿਹਾ ਕੰਮ ਨਾ ਕਰਨ। ਹੋਰ ਵੀ ਵੇਖਣ ਵਿੱਚ ਆਉਂਦਾ ਹੈ ਕਿ ਸਾਡੇ ਨੌਜਵਾਨ ਵੀਰ ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕਰਕੇ ਉਹਨਾਂ ਦੀਆਂ ਉੱਚੀਆਂ ਵੰਨ ਸੁਵੰਨੀਆਂ ਆਵਾਜ਼ਾਂ ਕੱਢਦੇ ਹੋਏ ਇੱਥੇ ਪਹੁੰਚਦੇ ਨੇ। ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ, ਭਾਈ ਆਪਾਂ ਇੱਦਾਂ ਨਹੀਂ ਕਰਨਾ। ਇਹ ਖਾਲਸੇ ਦਾ ਕੌਮੀ ਤਿਉਹਾਰ ਹੈ, ਆਪਾਂ ਬੜੀ ਸ਼ਰਧਾ ਭਾਵਨਾ ਅਤੇ ਪਿਆਰ ਦੇ ਨਾਲ ਇਹ ਤਿਉਹਾਰ ਮਨਾਉਣਾ ਹੈ। ਮੇਰੀ ਬੇਨਤੀ ਹੈ ਨਗਰਾਂ ਦੇ ਵਿੱਚ ਵਸਦੇ ਬਜ਼ੁਰਗਾਂ ਨੂੰ, ਸਿਆਣੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਜਦੋਂ ਵੀ ਨੌਜਵਾਨ ਵੀਰ ਆਪ ਜੀ ਦੇ ਪਿੰਡਾਂ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਚੱਲਦੇ ਨੇ ਟਰਾਲੀਆਂ ਟਰੈਕਟਰ ਲੈ ਕਰਕੇ, ਮੋਟਰਸਾਈਕਲ ਲੈ ਕਰਕੇ, ਉਹਨਾਂ ਨੂੰ ਸਮਝਾ ਕੇ ਤੋਰਿਆ ਕਰੋ ਭਈ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਜਾਣਾ ਹੈ, ਨਾ ਕਿ ਉੱਥੇ ਰੌਲਾ ਪਾਉਣ ਜਾਣਾ ਹੈ। ਇਹ ਸਾਡੇ ਵਾਸਤੇ ਅਤੀ ਜ਼ਰੂਰੀ ਹੈ। ਇਹਦੇ ਨਾਲ ਕਈ ਵਾਰੀ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ। ਆਪਾਂ ਇਹਨਾਂ ਦਾ ਵੀ ਬਚਾਅ ਕਰਨਾ ਹੈ ਅਤੇ ਗੁਰੂ ਦੀਆਂ ਖੁਸ਼ੀਆਂ ਵੀ ਲੈਣੀਆਂ ਹੈ। ਕੌਮੀ ਤਿਉਹਾਰ ਹੋਲਾ ਮਹੱਲਾ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਆਪਾਂ ਸਮੁੱਚੇ ਹੀ ਖਾਲਸਾ ਪੰਥ ਨੇ ਰਲ ਮਿਲ ਕਰਕੇ ਮਨਾ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਔਰ ਗੁਰੂ ਕੀਆਂ ਸੰਗਤਾਂ ਵਾਸਤੇ ਜੋ ਸੰਗਤਾਂ ਵੱਲੋਂ ਲੰਗਰ ਲਗਾਏ ਜਾਂਦੇ ਨੇ, ਲੰਗਰਾਂ ਦੇ ਵਿੱਚ ਜ਼ਿਆਦਾਤਰ ਵੇਖਣ ਵਿੱਚ ਆਉਂਦਾ ਡਿਸਪੋਜ਼ਲ ਪਲਾਸਟਿਕ ਦੀ ਵਰਤੋਂ ਹੁੰਦੀ ਹੈ। ਇਹ ਜਿਹੜਾ ਆਪਾਂ ਲੰਗਰਾਂ ਦੇ ਵਿੱਚ ਕੇਵਲ ਸਟੀਲ ਦੇ ਭਾਂਡੇ ਹੋਣ, ਪਿੱਤਲ ਦੇ, ਲੋਹੇ ਦੇ ਭਾਂਡੇ ਹੋਣ, ਉਹਨਾਂ ਦੀ ਵਰਤੋਂ ਕਰਨੀ ਹੈ। ਪਲਾਸਟਿਕ ਡਿਸਪੋਜ਼ਲ ਤੋਂ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਨਹੀਂ ਵਰਤਣਾ, ਇਹ ਭਾਂਡਿਆਂ ਦੀ ਆਪਾਂ ਵਰਤੋਂ ਨਹੀਂ ਕਰਨੀ। ਇਹ ਵੀ ਖਾਸ ਕਰਕੇ ਸੰਗਤਾਂ ਧਿਆਨ ਰੱਖਣ। ਸਾਰੀਆਂ ਹੀ ਸੰਗਤਾਂ ਨੂੰ ਹੋਲੇ ਮਹੱਲੇ ਉੱਤੇ ਪਹੁੰਚਣ 'ਤੇ ਅਸੀਂ ਹਾਰਦਿਕ ਸਵਾਗਤ ਵੀ ਕਰਦੇ ਹਾਂ ਔਰ ਸੰਗਤਾਂ ਨੂੰ ਇਹ ਬੇਨਤੀ ਵੀ ਕਰਦੇ ਹਾਂ, ਭਾਈ ਆਪਾਂ ਸ਼ਰਧਾ ਅਤੇ ਭਾਵਨਾ ਦੇ ਨਾਲ ਇਹ ਤਿਉਹਾਰ ਮਨਾਉਣਾ ਹੈ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਲੇ ਮਹੱਲੇ ਦੀ ਤਿਆਰੀ ਵਾਸਤੇ ਐਡਮਿਨਿਸਟ੍ਰੇਸ਼ਨ ਕਾਫੀ ਪਹਿਲਾਂ ਤੋਂ ਹੀ ਇਸ ਵਾਰ ਕੰਮ ਕਰ ਰਿਹਾ। ਅਸੀਂ ਹੁਣ ਤੱਕ ਸਾਰੀ ਹਿਮਾਚਲ ਪ੍ਰਦੇਸ਼ ਦੇ ਜਿਹੜੇ ਨੇਬਰਿੰਗ ਡਿਸਟ੍ਰਿਕਟਸ ਨੇ, ਉਹਨਾਂ ਦੇ ਨਾਲ ਵੀ ਮੀਟਿੰਗ ਕਰ ਚੁੱਕੇ ਨੇ ਔਰ ਪੁਲਿਸ ਮਹਿਕਮੇ ਨਾਲ, ਜਿੰਨੇ ਵੀ ਸੰਬੰਧਿਤ ਮਹਿਕਮੇ ਹਨ, ਲਗਭਗ ਚਾਲੀ ਦੇ ਵਿੱਚ ਚਾਲੀ ਟੀਮਾਂ ਬਣਾਈਆਂ ਗਈਆਂ ਨੇ। ਕਮਿਊਨੀਕੇਸ਼ਨ ਪਲਾਨ ਤੋਂ ਲੈ ਕੇ ਟ੍ਰੈਫਿਕ ਮੈਨੇਜਮੈਂਟ, ਪਾਰਕਿੰਗ, ਉੱਥੋਂ ਟਰਾਂਸਪੋਰਟੇਸ਼ਨ, ਲੋਕਲ ਟਰਾਂਸਪੋਰਟੇਸ਼ਨ, ਸਾਫ਼ ਸਫਾਈ, ਪਾਣੀ ਦਾ ਪ੍ਰਬੰਧ, ਬਿਜਲੀ ਦਾ, ਸਿਕਿਉਰਿਟੀ। ਅਨੰਦਪੁਰ ਸਾਹਿਬ ਨੂੰ ਅਸੀਂ ਗਿਆਰਾਂ ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਹੈ। ਕੀਰਤਪੁਰ ਸਾਹਿਬ ਨੂੰ ਅਸੀਂ ਚਾਰ ਪੰਜ ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ। ਹਰ ਇੱਕ ਸੈਕਟਰ ਦੇ ਵਿੱਚ ਮੈਡੀਕਲ ਟੀਮ, ਉੱਥੇ ਇੱਕ ਕਾਲ ਸੈਂਟਰ ਤੇ ਨਾਲ ਹੀ ਸੀਸੀਟੀਵੀ ਕੈਮਰੇ, ਨਾਲ ਹੀ ਲਾਈਟਾਂ ਔਰ ਜਿਹੜਾ ਫਾਈਨਲੀ ਜਿਹੜਾ ਜਿੱਥੇ ਮੁਹੱਲਾ ਖੇਡਿਆ ਜਾਂਦਾ ਹੈ, ਉੱਥੇ ਵੀ ਅਸੀਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਵੀ ਟੀਮ ਡਿਪਿਊਟ ਕਰਕੇ ਉੱਥੇ barricading, proper safety, security, ambulance, medical team, ਪਾਣੀ ਐਂਡ ਐਵਰੀਥਿੰਗ। ਅਸੀਂ ਸਾਡਾ ਇਸ ਵਾਰ ਦਾ ਇਹ ਆਸ਼ਵਾਸਨ ਹੈ ਕਿ ਇਸ ਵਾਰ ਦਾ ਜਿਹੜਾ ਸਾਡਾ ਪ੍ਰਸ਼ਾਸਨ ਵੱਲੋਂ ਘੱਟੋ ਘੱਟ ਸਾਨੂੰ, ਅਸੀਂ ਵੀ ਲੋਕਾਂ ਨੂੰ ਕਿਹਾ ਵੀ, ਜਿਹੜੇ ਅਫਸਰਾਂ ਦੇ ਉਹਨਾਂ ਨੂੰ ਕਿਹਾ ਵੀ ਸਾਨੂੰ ਸਾਡੇ ਕੋਲ ਸੰਗਤ ਆਣੀ ਚਾਹੀਦੀ ਹੈ ਤੇ ਇਹ ਕਹਿਣਾ ਚਾਹੀਦਾ ਵੀ ਇਸ ਵਾਰ ਦਾ ਜਿਹੜਾ ਹੋਲਾ ਮੁਹੱਲਾ ਇਵੈਂਟ ਹੋਇਆ, ਸਭ ਤੋਂ ਬੈਸਟ ਇਵੈਂਟ ਹੈਗਾ। ਅਸੀਂ ਬਿਲਕੁਲ ਜਿਹੜੀ ਹੁੱਲੜਬਾਜ਼ੀ ਹੁੰਦੀ ਹੈ ਇੱਥੇ ਔਰ ਡੀਜੇ ਲਾਏ ਜਾਂਦੇ ਆ ਟਰੈਕਟਰ ਟਰਾਲੀਆਂ ਦੇ ਪਿੱਛੇ, ਅਸੀਂ ਪਹਿਲਾਂ ਹੀ ਬੈਰੀਕੇਡਿੰਗ ਕਾਫੀ ਡਿਸਟੈਂਸ ਡਿਸਟੈਂਸ ਤੇ ਹੀ ਬੈਰੀਕੇਡਿੰਗ ਕਰਾਂਗੇ ਔਰ ਉੱਥੇ ਬਿਲਕੁਲ ਸਖਤ ਹਦਾਇਤ ਹੈ, ਜੇਕਰ ਕੋਈ ਵੀ ਟਰਾਲੀ ਤੇ ਡੀਜੇ ਜਾਂ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਕੋਈ ਕਰਕੇ ਆਉਂਦਾ, ਅਸੀਂ ਕਾਨੂੰਨ ਮੁਤਾਬਕ ਬਿਲਕੁਲ ਕਾਰਵਾਈ ਕਰਾਂਗੇ। ਡੀਜੇ ਨੂੰ ਮੌਕੇ ਤੇ ਹੀ ਲਾਹਿਆ ਜਾਊਗਾ ਔਰ ਟਰਾਲੀ ਨੂੰ ਅੰਦਰ ਬਿਲਕੁਲ ਨਹੀਂ ਵੜਨ ਦਿੱਤਾ ਜਾਊਗਾ। ਜੇਕਰ ਉੱਥੇ ਕੋਈ ਲਾਅ ਐਂਡ ਆਰਡਰ the problem create ਕਰਦਾ ਹੈ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦਾ ਕੌਮੀ ਤਿਉਹਾਰ ਜੋ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸੰਨ ਸਤਾਰਾਂ ਸੌ ਈਸਵੀ ਦੇ ਵਿੱਚ ਆਰੰਭ ਕੀਤਾ ਸੀ, ਖਾਲਸਾ ਪੰਥ ਦੀ ਸਾਜਨਾ ਦੇ ਇੱਕ ਸਾਲ ਬਾਅਦ, ਉਹ ਹਰ ਸਾਲ ਸੰਗਤਾਂ ਵੱਲੋਂ ਬਹੁਤ ਵੱਡੇ ਪੱਧਰ 'ਤੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾਂਦਾ। ਇਸ ਸਾਲ ਵੀ ਇਹ ਤਿਉਹਾਰ ਤੇਰ੍ਹਾਂ, ਚੌਦਾਂ ਅਤੇ ਪੰਦਰਾਂ ਮਾਰਚ ਨੂੰ ਆ ਰਿਹਾ। ਪੰਦਰਾਂ ਮਾਰਚ ਨੂੰ ਜੋ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਨਿਕਲੇਗਾ, ਜੋ ਕਿਲ੍ਹਾ ਹੋਲਗੜ੍ਹ ਤੋਂ ਘੁੰਮ ਕੇ ਉਸ ਤੋਂ ਅੱਗੇ ਜੋ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚਦਾ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਵੱਡੇ ਪੱਧਰ 'ਤੇ ਜੋ ਸ਼ਸਤਰਾਂ ਦੇ, ਘੋੜਸਵਾਰੀ ਦੇ, ਨੇਜ਼ਾਬਾਜ਼ੀ ਦੇ ਅਤੇ ਹੋਰ ਜੋ ਖਾਲਸਾਈ ਖੇਡਾਂ, ਖਾਲਸਾਈ ਜੋ ਸਿਸਟਮ ਹੈ, ਉਹਦੀ ਉੱਥੇ ਪ੍ਰਗਟਾਵਾ ਜਿਹੜਾ ਉਹ ਕੀਤਾ ਜਾਂਦਾ। ਸੋ ਇਹ ਤਿਉਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਬੜੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ। ਲੱਖਾਂ ਦੀ ਗਿਣਤੀ ਵਿੱਚ, ਜੋ ਪ੍ਰਸ਼ਾਸਨ ਦੇ ਅਨੁਮਾਨ ਦੇ ਮੁਤਾਬਕ ਤੀਹ ਤੋਂ ਪੈਂਤੀ ਲੱਖ ਦੇ ਕਰੀਬ ਜਿਹੜੀ ਸੰਗਤ ਹੈ, ਉਹ ਇਸ ਹੋਲੇ ਮਹੱਲੇ ਦੇ ਮੌਕੇ 'ਤੇ ਅਤੇ ਇੱਕ ਹਫ਼ਤੇ ਦੇ ਵਿੱਚ ਜਿਹੜੀ ਆ ਉਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਦੀ ਹੈ। ਹਰ ਪਾਸੇ ਕਿੰਨੇ ਵੀ ਵੱਡੇ ਪ੍ਰਬੰਧ ਕੀਤੇ ਜਾਣ, ਲੇਕਿਨ ਉਹ ਪ੍ਰਬੰਧ ਸਾਡੇ ਹਮੇਸ਼ਾ ਹੀ ਛੋਟੇ ਪੈਂਦੇ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਵਾਸਤੇ ਬਹੁਤ ਵੱਡੇ ਪੱਧਰ 'ਤੇ ਜਿਹੜੇ ਉਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਆ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਸੰਗਤਾਂ ਦੇ ਆਉਣ ਵਾਲੇ ਵਾਸਤੇ ਰਿਹਾਇਸ਼ ਦਾ ਪ੍ਰਬੰਧ। ਉਹ ਸਾਡੀਆਂ ਸਰਾਵਾਂ ਵਿੱਚ ਕਾਫੀ ਰਿਹਾਇਸ਼ ਆ, ਪਰ ਅਸੀਂ ਕਹਿੰਦੇ ਕਿ ਭਾਵੇਂ ਪੰਜ ਸਰਾਵਾਂ ਉੱਡੀਆਂ ਉੱਡੀਆਂ ਹੋਰ ਬਣ ਜਾਣ, ਉਹ ਸਰਾਵਾਂ ਪੂਰੀਆਂ ਨਹੀਂ ਪੈ ਸਕਦੀਆਂ।
ਉਸ ਦੇ ਨਾਲ ਸ਼ਹਿਰ ਦੇ ਵਿੱਚੋਂ ਲੋਕਾਂ ਦੇ ਕੋਲੋਂ ਸੰਗਤ ਦੇ ਘਰਾਂ ਦੇ ਕਮਰੇ ਵਗੈਰਾ ਲਏ ਜਾਂਦੇ ਆ, ਤਾਂ ਜੋ ਕੁਛ ਮੌਕਾ ਜਦੋਂ ਬਣੇ, ਕੋਈ ਵਿਸ਼ੇਸ਼ ਵਿਅਕਤੀ ਆਉਣ, ਕਿਤੇ ਉਹਨਾਂ ਨੂੰ ਅਜਿਹੀ ਘਾਟ ਕਮਰੇ ਦੀ ਪਵੇ ਤਾਂ ਉਹਨਾਂ ਥਾਵਾਂ 'ਤੇ ਉਹਨਾਂ ਨੂੰ ਠਹਿਰਾਇਆ ਜਾ ਸਕੇ। ਇਸ ਤੋਂ ਇਲਾਵਾ ਟੈਂਟ ਸਿਟੀ ਵਰਗਾ ਪ੍ਰੋਗਰਾਮ ਵੀ ਕੁਝ ਥਾਵਾਂ 'ਤੇ ਜਿਹੜਾ ਉਹ ਤਿਆਰ ਕੀਤਾ ਜਾਂਦਾ। ਸੋ ਇਹ ਪ੍ਰੋਗਰਾਮ ਜਿੱਥੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ, ਉੱਥੇ ਬੜੇ ਵੱਡੇ ਪੱਧਰ 'ਤੇ ਲਗਭਗ ਦੋ ਸੌ ਦੇ ਕਰੀਬ ਵੱਖ ਵੱਖ ਨਗਰਾਂ ਵੱਲੋਂ, ਵੱਖ ਵੱਖ ਜਥੇਬੰਦੀਆਂ ਵੱਲੋਂ ਜਿਹੜੇ ਆ ਉਹ ਸ੍ਰੀ ਅਨੰਦਪੁਰ ਸਾਹਿਬ ਦੇ ਅੰਦਰ ਜੋ ਇਲਾਕੇ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੇ ਆ ਉਹ ਲੰਗਰ ਲਾਏ ਜਾਂਦੇ ਆ, ਜੋ ਸੰਗਤਾਂ ਦੇ ਵਾਸਤੇ ਇੱਕ ਬਹੁਤ ਜ਼ਿਆਦਾ ਅਤੀ ਜ਼ਰੂਰੀ, ਅਤੇ ਉਸ ਦੇ ਨਾਲ ਪਾਣੀ ਦਾ ਬੜੇ ਵੱਡੇ ਪੱਧਰ 'ਤੇ ਪ੍ਰਬੰਧ ਕੀਤਾ ਜਾਂਦਾ, ਕਿਉਂਕਿ ਉਹਨਾਂ ਦਿਨਾਂ ਵਿੱਚ ਥੋੜ੍ਹੀ ਥੋੜ੍ਹੀ ਗਰਮੀ ਅਤੇ ਜ਼ਿਆਦਾ ਸੰਗਤ ਦੇ ਭੀੜ ਹੋਣ ਕਰਕੇ ਪਾਣੀ ਦੀ ਜ਼ਿਆਦਾ ਲੋੜ ਜਿਹੜੀ ਉਹ ਪੈਂਦੀ ਹੈ, ਉਹ ਵੀ ਕੀਤਾ ਜਾ ਰਿਹਾ। ਸੋ ਇਸ ਤੋਂ ਇਲਾਵਾ ਤਖਤ ਸਾਹਿਬ ਨੂੰ ਬੜੇ ਵੱਡੇ ਪੱਧਰ 'ਤੇ ਉਹਦੀ ਸਜਾਵਟ ਹੋਈ ਹੁੰਦੀ ਹੈ। ਬਹੁਤ ਵੱਡੇ ਪੱਧਰ 'ਤੇ ਜੋ ਝੰਡੀਆਂ, ਟੈਂਟਾਂ ਦਾ ਪ੍ਰਬੰਧ ਅਤੇ ਹੋਰ ਸਜਾਵਟ ਦੇ ਜੇ ਫੁੱਲ, ਫਰੈਸ਼ ਫੁੱਲ, ਉਹਨਾਂ ਦੇ ਨਾਲ ਜਿਹੜੀ ਸਜਾਵਟ ਬੜੇ ਵੱਡੇ ਪੱਧਰ 'ਤੇ ਕੀਤੀ ਜਾਂਦੀ ਹੈ।
ਚਾਵਲਾ ਸਾਹਿਬ, ਅ, ਖਾਸ ਤੌਰ ਤੇ ਜਿਹੜੇ ਨੌਜਵਾਨ ਆਉਂਦੇ ਨੇ, ਟਰੈਕਟਰਾਂ ਦੇ ਜਿਹੜੇ ਸਲੈਂਸਰ ਖੋਲ੍ਹ ਕੇ ਕਈ ਵਾਰ ਦੇਖਿਆ ਤੇ ਜਾਂ ਮੋਟਰਸਾਈਕਲਾਂ ਦੇ ਸਲੈਂਸਰ ਖੋਲ੍ਹ ਕੇ ਆਉਂਦੇ ਨੇ, ਉਹ- ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ, ਜਦੋਂ ਅਜਿਹੇ ਮੇਲੇ, ਵੱਡੇ ਪ੍ਰੋਗਰਾਮ ਹੁੰਦੇ ਆ, ਉਹਨਾਂ ਵਿੱਚ ਨੌਜਵਾਨ ਬੜੇ ਉਤਸ਼ਾਹ ਦੇ ਨਾਲ ਅਤੇ ਬੜੇ ਵੱਡੀ ਗਿਣਤੀ ਵਿੱਚ ਜਿਹੜੇ ਸ਼ਾਮਲ ਹੁੰਦੇ ਆ, ਪਰੰਤੂ ਥੋੜ੍ਹਾ ਜਿਹਾ ਉਹਨਾਂ ਦਾ ਜਿੱਥੇ ਸਾਨੂੰ ਖੁਸ਼ੀ ਹੁੰਦੀ ਕਿ ਉਹ ਸ਼ਾਮਲ ਹੁੰਦੇ, ਥੋੜ੍ਹੀ ਜਿਹੀ ਇਹ ਚੀਜ਼ ਜ਼ਰੂਰ ਸਾਨੂੰ ਚਿੰਤਾ ਦਾ ਕਾਰਨ ਬਣਦੀ ਹੈ ਜਦੋਂ ਉਹ ਆ ਕੇ ਥੋੜ੍ਹਾ ਜਿਹਾ ਹੁੱਲੜਬਾਜ਼ੀ ਵਾਲੇ ਪਾਸੇ ਪੈਂਦੇ ਆ। ਉਹ ਆਪਣੇ ਮੋਟਰਸਾਈਕਲਾਂ 'ਤੇ ਆਉਂਦੇ ਆ ਤਾਂ ਸਲੈਂਸਰ ਲਾਹ ਕੇ ਆਉਂਦੇ ਆ, ਜੇ ਟਰੈਕਟਰਾਂ 'ਤੇ ਆਉਂਦੇ ਆ ਤਾਂ ਉੱਚੀ ਉੱਚੀ ਡੀ ਜੇ ਲਾ ਕੇ ਆਉਂਦੇ ਆ, ਅਤੇ ਜੇ ਉਸ ਤਰ੍ਹਾਂ ਆਉਂਦੇ ਤਾਂ ਹੱਥ 'ਚ ਵੱਡੀਆਂ ਵੱਡੀਆਂ ਡਾਂਗਾਂ ਫੜ ਕੇ ਪੈਦਲ ਜਿਹੜੇ ਤੁਰਦੇ ਆ, ਉਹ ਗਰੁੱਪ ਬਣਾ ਕੇ ਤੁਰਦੇ ਆ, ਅਤੇ ਕਈ ਵਾਰ ਇਸ ਤਰ੍ਹਾਂ ਦਾ ਖਤਰਾ ਵੀ ਪੈਦਾ ਹੁੰਦਾ ਜਿੱਥੇ ਝਗੜਾ ਹੋਣ ਦਾ ਖਤਰਾ ਹੁੰਦਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇਸੇ ਤਰ੍ਹਾਂ ਇੱਕ ਨਿਹੰਗ ਸਿੰਘ ਜੋ ਕੈਨੇਡਾ ਤੋਂ ਆਇਆ ਸੀ, ਉਹ ਆਪਸ ਦੇ ਵਿੱਚ ਹੀ ਉਲਝ ਗਏ। ਉਲਝਣ ਦੇ ਕਾਰਨ ਉਹ ਵਿਅਕਤੀ ਜਿਹੜਾ ਉਹਦਾ ਉੱਥੇ ਉਸ ਮੌਕੇ 'ਤੇ ਜਾਂ ਕਤਲ ਹੋ ਗਿਆ। ਬਹੁਤ ਵੱਡਾ ਨੁਕਸਾਨ ਹੁੰਦਾ। ਨੌਜਵਾਨ ਸਾਡੇ ਦੇਸ਼ ਦਾ, ਕੌਮ ਦਾ, ਸਮਾਜ ਦਾ ਬੜਾ ਵੱਡਾ ਸਰਮਾਇਆ ਹੁੰਦੇ ਆ। ਇੱਕ ਇੱਕ ਨੌਜਵਾਨ ਦੀ ਬੜੀ ਭਾਰੀ ਕੀਮਤ ਹੈ, ਲੇਕਿਨ ਉਹ ਇੱਥੇ ਭੰਗਦੇ ਭਾੜੇ ਮਰ ਜਾਣ, ਭੰਗਦੇ ਭਾੜੇ ਸੱਟਾਂ ਖਾ ਪੈਣ, ਕਿਉਂ ਅਜਿਹਾ ਸਾਡੇ ਸਮਾਜ ਵਿੱਚ ਵਾਪਰੇ? ਇਹ ਬੜੀ ਚਿੰਤਾ ਦਾ ਕਾਰਨ ਹੈ। ਇਹਨੂੰ ਸਾਨੂੰ ਰੋਕਣ ਦੇ ਵਾਸਤੇ ਜਿੱਥੇ ਸਾਰੀਆਂ ਸਭਾ ਸੁਸਾਇਟੀਆਂ ਦੀ ਵੀ ਜ਼ਿੰਮੇਵਾਰੀ ਹੈ, ਸੰਗਤਾਂ ਦੀ, ਉਹਨਾਂ ਦੇ ਪਰਿਵਾਰਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦੇ ਸਕੂਲਾਂ ਕਾਲਜਾਂ ਦੇ ਜਿਹੜੇ ਮੁਖੀ ਨੇ, ਅਧਿਆਪਕ ਨੇ, ਪ੍ਰਿੰਸੀਪਲ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਇਹਨਾਂ ਦਿਨਾਂ ਵਿੱਚ ਜ਼ਰੂਰ ਬੱਚਿਆਂ ਦੇ ਅੰਦਰ ਇਹ ਪ੍ਰਚਾਰ ਕਰਿਆ ਕਰਨ, ਭਾਈ ਜਿੱਥੇ ਮੇਲਿਆਂ 'ਤੇ ਜਾਂਦੇ ਹਾਂ ਉਸ ਮੇਲੇ ਦੀ ਜਿਹੜੀ ਪਵਿੱਤਰਤਾ ਹੈ, ਉਸ ਮੇਲੇ ਦੀ ਜਿਹੜੀ ਸ਼ਾਨ ਹੈ, ਉਹਨੂੰ ਵੀ ਸਮਝਣਾ ਚਾਹੀਦਾ, ਕਿਉਂਕਿ ਸਾਡੇ ਮਹਾਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਹੋਲਾ ਮਹੱਲਾ ਆਰੰਭ ਕੀਤਾ ਸੀ ਸਿੱਖ ਸੰਗਤ ਦੀ, ਸਿੱਖ ਪੰਥ ਦੀ ਚੜ੍ਹਦੀ ਕਲਾ ਲਈ, ਨਾ ਕਿ ਆਪਸ ਵਿੱਚ ਭਿੜਨ ਵਾਸਤੇ। ਫਿਰ ਉਹਨਾਂ ਦੇ ਇਹ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਇਹ ਅਨੰਦਪੁਰ ਸਾਹਿਬ ਨਾਲ ਕਿੱਡਾ ਵੱਡਾ ਸੰਬੰਧ ਹੈ, ਜਿਨ੍ਹਾਂ ਤੋਂ ਪ੍ਰੇਰਨਾ ਇਹਨਾਂ ਨੌਜਵਾਨਾਂ ਨੂੰ ਲੈਣੀ ਚਾਹੀਦੀ ਹੈ ਕਿ ਅਸੀਂ ਤਾਂ ਕੌਮ ਵਾਸਤੇ, ਧਰਮ ਵਾਸਤੇ ਕੁਰਬਾਨ ਹੋਣ ਲਈ ਸਾਨੂੰ ਤਤਪਰ ਰਹਿਣਾ ਚਾਹੀਦਾ। ਅਸੀਂ ਆਪਸ 'ਚ ਨਿੱਕੀਆਂ ਮੋਟੀਆਂ ਆ ਕੇ ਮੰਨਿਆ ਵੀ ਕਈ ਧਾਰਮਿਕ ਗੀਤ ਲਾਉਂਦੇ ਆ, ਜਿਹੜੀ ਕਿ ਦੂਜੇ ਗੀਤ ਲਾਉਂਦੇ ਆ ਟਰੈਕਟਰਾਂ ਦੇ, ਲੇਕਿਨ ਧਾਰਮਿਕ ਗੀਤਾਂ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਜਿਹੜੇ ਗੁਰੂ ਸਾਹਿਬ ਦੇ ਉਹਨਾਂ ਨੇ ਸਾਨੂੰ ਗੁਰਬਾਣੀ ਦਾ ਕੀਰਤਨ ਅਤੇ ਹੋਰ ਸਾਨੂੰ ਇਸ ਤਰ੍ਹਾਂ ਢਾਡੀ ਵਾਰਾਂ ਉਹ ਬਖਸ਼ਿਸ਼ ਕੀਤੀਆਂ, ਅਸੀਂ ਉਹਨਾਂ ਦਾ ਸਹਾਰਾ ਲਈਏ, ਆਪਣੇ ਜੀਵਨ ਦੇ ਵਿੱਚ ਕੋਈ ਚੰਗੇ ਸ਼ੁਭ ਗੁਣ ਪੈਦਾ ਕਰੀਏ ਅਤੇ ਸਮਾਜ ਦੇ ਸਾਰਿਆਂ ਲੋਕਾਂ ਨੂੰ ਉਹਨਾਂ ਤੋਂ ਬੜਾ ਚੰਗਾ ਲੱਗੇ, ਬੱਚਿਆਂ ਨੂੰ ਵੇਖ ਕੇ ਸਾਰੇ ਉਤਸ਼ਾਹ ਵਿੱਚ ਆ ਸਕਣ।